ਮੋਗਾ ਦੇ ਵਿੱਚ ਮੈਡੀਕਲ ਦੇ ਨਾਮ ਦੇ ਉੱਤੇ ਇੱਕ ਅੰਧ ਵਿਸ਼ਵਾਸ ਦਾ ਅਜਿਹਾ ਵੀਡੀਓ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਲੋਕ ਵੀ ਹੈਰਾਨ ਹੋ ਗਏ। ਦੱਸ ਦਈਏ ਕਿ ਮੋਗਾ ਦੇ ਵਿੱਚ ਇੱਕ ਬਾਬੇ ਦੇ ਵੱਲੋਂ ਇੱਕ ਮਹਿਲਾ ਦੀ ਆਕਸੀਜਨ ਪਾਈਪ ਉਤਾਰਨ ਦਾ ਵੀਡੀਓ ਸਾਹਮਣੇ ਆਇਆ। ਦੱਸ ਦਈਏ ਕਿ ਇਸ ਪੀੜਤ ਮਹਿਲਾ ਨੂੰ ਪਿਛਲੇ 3 ਸਾਲਾਂ ਤੋਂ ਆਕਸੀਜਨ ਪਾਈਪ ਲੱਗੀ ਹੋਈ ਸੀ, ਪਰ ਇਸ ਬਾਬੇ ਨੇ ਜੋ ਕਿ ਦਾਅਵਾ ਕੀਤਾ ਕਿ ਉਹ ਲੋਕਾਂ ਨੂੰ ਠੀਕ ਕਰਦਾ, ਉਸਨੇ ਆਕਸੀਜਨ ਪਾਈਪ ਉਤਾਰ ਦਿੱਤੀ।
ਸਾਹ ਦੀ ਪ੍ਰੋਬਲਮ ਪੈਂਦੀ ਆ।
ਹਾਂ।
ਹਨਾ? ਕਿੱਡੀ ਮਾਤਾ ਔਖੀ ਹੋ ਗਈ, ਨਾਲ ਹੀ ਸਿਲੰਡਰ ਰੱਖ ਦੇ। ਜੇ ਇਹ ਤੇਰੀ ਨਾਲੀ ਲੈ ਜੇ ਫਿਰ ਖੁਸ਼ ਆ?
ਬਹੁਤ ਖੁਸ਼।
ਹੁਣ ਇਹ ਨਾਲੀ ਲੱਗੀ ਤਾਂ ਫਿਰ ਤੈਨੂੰ ਸਾਹ ਚੜੀ ਜਾਂਦਾ ਹਨਾ? ਚੜ ਰਿਹਾ ਨਾ?
ਚੜਦਾ, ਤੁਰਨ ਦੇ ਨਾਲ ਚੜਦਾ।
ਹੁਣ ਵੇਖ ਨਜ਼ਾਰਾ। ਚੱਲ ਬਾਬਾ ਆ ਜਾ ਫਿਰ। ਸੱਤ ਚੌਂਕੀਆਂ ਮਾਤਾ ਦੀਆਂ ਗੱਦੀ ਤੇ ਭਰਾ ਕੇ ਜਾਣੀਆਂ, ਤੁਸੀਂ ਨਾਲ ਆਏ ਆ।
ਹਾਂਜੀ।
ਕਿਆ ਲੱਗਦੇ ਆ ਇਹਨਾਂ ਦੇ?
ਘਰ।
ਘਰ ਵਾਲਾ। ਫਿਰ ਨਾਲ ਖੜ ਪੁੱਤ, ਵਿਚਾਰੀ ਬਿਮਾਰ ਆ, ਤੂੰ ਤਾਂ ਹੁਣੇ ਬਿੱਥਾ ਪਾਈ ਜਾਂਦਾ ਗਾਂਹ ਕਿੱਥੋਂ ਨਿਭਾ ਜਾਏਗਾ?
ਨਹੀਂ ਆ। ਨਹੀਂ, ਬੇਟਾ ਨਾਲ ਹੀ ਹੈ।
ਇਹਦੀ ਨਾਲ ਹੀ ਲੈ ਜੂਗੀ।
ਹਾਂਜੀ।
ਜਿੰਨਾ ਚਿਰ ਇਹਦੀ ਲਾਈਫ ਆ, ਜ਼ਿੰਦਗੀ ਆ, ਵਧੀਆ ਖੁਸ਼ਹਾਲ ਜੀਊਗੀ ਮਾਤਾ।
ਬਹੁਤ ਧੰਨਵਾਦ।
ਬੋਲ ਮਾਤਾ, ਖੁਸ਼ ਆ?
ਠੀਕ ਠੀਕ।
ਉੱਥੇ ਬਾਬਾ ਜੀ ਨੂੰ ਸਲਾਮ ਕਰ।
ਮੱਥਾ ਟੇਕਿਓ।
ਤੂੰ ਆਪ ਜਾ ਕੇ ਡਾਕਟਰ ਨੂੰ ਕਹੇਂਗੇ ਮੈਂ ਠੀਕ ਆ, ਮੇਰੇ ਨਾਲ ਹੀ ਲਾ।
ਸਤਿਨਾਮ ਵਾਹਿਗੁਰੂ, ਜੈ ਪੀਰਾਂ ਦੀ ਜੈ।
ਕੈਸੀ ਕੈਸੀ ਦੁਨੀਆ ਦੇ ਦੁੱਖ।
ਮਿਹਰ ਕਰ, ਪਹੁੰਚ ਤੰਦਰੁਸਤੀ ਦੇ ਕਿਰਪਾ ਕਰ।
ਇਹ ਕਿੰਨੇ ਚਿਰ ਤੋਂ ਪੁੱਤ ਲੱਗੀ ਆ? 3 ਸਾਲ ਹੋ ਗਏ। ਕੰਮ ਕੀ ਕਰਦਾ ਤੂੰ?
ਮੈਂ ਜੀ ਰਾਜ ਮਿਸਤਰੀ।
ਸਤਿਨਾਮ ਵਾਹਿਗੁਰੂ।
ਹੁਣ ਚੱਲ ਆਪਦੇ ਘਰ ਵਾਲੇ ਕੋਲ। ਸੱਤ ਚੌਂਕੀਆਂ ਭਰਾਣੀਆਂ।
ਹਾਂਜੀ।
ਸਰੀਰ ਵੇਖ ਕੇ ਨਾਲੋਂ ਕਿਵੇਂ ਲੱਗਦਾ? ਸਿਗਰਟ ਲਾ, ਤੁਰ ਕੇ ਦੇਖ ਉੱਥੋਂ ਤੱਕ, ਦਰਬਾਰ ਤੱਕ।
ਲਾ ਕੇ ਕਰਦੇ।
ਭਲਾ ਲਾ ਕੇ ਤੁਰ ਪਾ, ਭਲਾ ਉੱਦਾਂ ਤੁਰ ਪਾ, ਉਹ ਤੇਰੀ ਇੱਛਾ, ਮੈਂ ਨਹੀਂ ਕੁਛ ਕਹਿੰਦੀ। ਟੇਕ ਹੁਣ ਮੱਥਾ। ਮੇਰੇ ਮਾਲਕਾ, ਤੇਰੀ ਬੱਚੀ ਸ਼ਰਾਬ ਤਾਂ ਨਹੀਂ ਪੀਂਦਾ?
ਸਤਿਨਾਮ ਵਾਹਿਗੁਰੂ।
ਤੇਰੀ ਬੱਚੀ ਆ, ਤੇਰੇ ਦਰ ਤੇ ਆਈ ਆ, ਇਹਦੇ ਝੋਲੇ 'ਚ ਖੈਰ ਪਾ, ਖਜ਼ਾਨਿਓ ਖੈਰ ਪਾ, ਬੱਚੀ ਨੂੰ ਰਾਜੀ ਕਰ, ਇਹਦਾ ਸਿਲੰਡਰ ਜਾਂ ਲਵਾ ਕੇ ਮਾਰ ਨਹਿਰ 'ਚ, ਕਰਦੇ ਦਾ ਭਲਾ। ਹੁਣ ਝੁੱਕ ਕੇ ਮੱਥਾ ਟੇਕ। ਮਾਤਾ, ਤੂੰ ਛਾਲਾਂ ਮਾਰਦੀ ਨੇ ਜਾਣਾ ਘਰੇ ਅੱਜ, ਤੂੰ ਕਹੇਂਗੀ ਬਹੁਤ ਵੱਡਾ ਕੰਮ ਹੋ ਗਿਆ ਅੱਜ, ਪਰ ਬਾਬਾ ਜੀ ਨੂੰ ਯਾਦ ਰੱਖਿਓ। ਕਲਾਸ ਦੇ ਪੁੱਤ।
ਕਿਰਪਾ ਕਰ।
ਹੁਣ ਤੁਰ ਫਿਰ ਕੇ ਦੇਖ, ਗੇੜਾ ਕੱਢ ਕੇ ਆ। ਹੁਣ ਦੋ ਪਤਾਸੇ ਲੈਚੀਆਂ ਖਾ ਲੇਂਗੇ ਦੋ, ਉੱਥੋਂ ਤੱਕ ਗੇੜਾ ਕੱਢ ਕੇ ਆ ਹੁਣ। ਮਾਤਾ, ਲੱਤ ਸਿੱਧੀ ਕਰ ਮਾੜੀ ਜੀ। ਭਲਾ ਕਰ ਜਿਹੜੇ ਮੇਰੇ ਲੈਚੇ ਪਏ। ਇੱਕ ਨਿੱਕੇ ਜਿਹੇ ਮੁੰਡੇ ਦੀ ਆਕਸੀਜਨ ਲਵਾਈ, ਛੋਟੇ ਜਿਹੇ ਦੀ, ਡਾਕਟਰਾਂ ਨੇ ਜਵਾਬ ਦਿੱਤਾ ਸੀ, ਬਚ ਗਿਆ। ਆ ਜਾ ਹੁਣ, ਆ ਜਾ ਭੱਜਿਆ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਆ ਜਾ। ਮਾਤਾ ਮਸਾਣੀ ਦਾ ਔਰ ਮਾਤਾ ਕਾਲਕਾ ਦਾ ਛੋਟਾ ਜਿਹਾ ਮਾਤਾ ਦੇ ਉੱਪਰੋਂ ਉਪਾਅ ਕਰਾਂਗੇ। ਬਾਬਾ ਜੀ ਦੀ ਕੜਾਈ ਦੱਸੂਗੇ, ਖਵਾਜੇ ਪੀਰ ਦਿਓ ਪੁੱਤਰ, ਤੁਸੀਂ ਕਰਨਾ ਕੰਮ।
ਠੀਕ ਹੈ ਜੀ।
ਜਿਹੜਾ ਉਪਾਅ ਦੱਸਿਆ, ਜਿਹੜਾ ਮੈਂ ਉਪਾਅ ਦੱਸੂਗੀ, ਇੱਕ ਮੈਂ ਕਰਨਾ ਗੱਦੀ ਤੋਂ। ਅਖਾ ਮਾਤਾ ਲੈਚੀ ਦਿਖਾ ਨੂੰ ਮਸਾਣੀ ਪੱਕੀ ਲੱਗੀ ਹੋਈ ਮਗਰ।
ਬਾਬਾ ਲਾ ਲਈਏ।
ਲਾ ਲਓ।
ਮੇਰਾ ਵੀਰ ਪਿੱਛੇ।
ਤੇਜ਼ ਕਰ ਮਾੜੀ ਜੀ।
4-5 ਸਾਲਾਂ ਤੋਂ ਜੀ ਮਹਿਲਾ ਨੂੰ ਆਕਸੀਜਨ ਲੱਗੀ ਸੀ, ਚੰਡੀਗੜ੍ਹ ਸ਼ਹਿਰ ਤੋਂ ਆਉਂਦੇ ਸੀ ਉਹ। ਉਹ ਪਹਿਲੇ ਦਿਨ ਸਾਡੇ ਕੋਲ ਆਏ, ਅਸੀਂ ਦੁਆ ਲਾਈ, ਬੇਨਤੀ ਲਾਈ ਉਹ ਤੇ ਅਸੀਂ ਉਹਨਾਂ ਨੂੰ ਕਿਹਾ 10 ਮਿੰਟ ਤੁਸੀਂ ਆਕਸੀਜਨ ਲਾ ਕੇ ਦੇਖੋ। ਉਹਨੇ ਲਾ ਕੇ ਦੇਖੀ ਜੀ, ਉਹਨਾਂ ਨੂੰ ਸਾਹ ਸੌਖਾ, ਉਹਨੂੰ ਫਰਕ ਪਿਆ। ਤੇ ਫਿਰ ਮੈਨੂੰ ਉਹ ਬੋਲੇ ਸੀ ਕਿ ਬਾਬਾ ਜੀ ਆਕਸੀਜਨ ਲਾ ਦਈਏ। ਮੈਂ ਕਿਹਾ ਐ ਨਹੀਂ ਲਾਣੀ ਜੀ, ਦੁਬਾਰਾ ਆਕਸੀਜਨ ਉਹਨਾਂ ਦੀ ਲਵਾ ਕੇ, ਮੈਂ ਕਿਹਾ ਜਿਹੜੇ ਡਾਕਟਰ ਕੋਲੋਂ ਤੁਹਾਡਾ ਇਲਾਜ ਚੱਲਦਾ ਪਹਿਲਾਂ ਉਹਦੀ ਸਲਾਹ ਲਓ। ਉਹਦੀ ਸਲਾਹ ਲੈ ਕੇ ਡਾਕਟਰ ਨੇ ਤੁਹਾਨੂੰ ਕਿਹਾ ਬਿਮਾਰੀ ਭਾਈ ਘਟ ਗਈ, ਉਸ ਤੋਂ ਬਾਅਦ ਲਵਾਈ। ਤੇ ਕੋਈ ਚੈਨਲ ਵਾਲਾ ਆਉਂਦਾ ਸੀਗਾ ਤੇ ਉਹ ਉੱਥੇ ਵੀਡੀਓ ਬਣਾ ਕੇ ਲੈ ਜਾਂਦਾ ਸੀ, ਆਪਣੇ ਚੈਨਲ ਤੇ ਪਾ ਦਿੰਦਾ ਸੀ। ਇਹ ਸਾਡੇ ਫੋਨ ਤੋਂ ਨਹੀਂ ਬਣੀ, ਕਿਸੇ ਚੈਨਲ ਵਾਲੇ ਦੇ ਫੋਨ ਤੋਂ ਬਣੀ ਹੈ ਜੀ। ਹਾਂਜੀ, ਉਹੀ ਗੱਲ ਮੰਨਣ ਦੀ ਹੈ ਜੀ, ਅੱਲਾ ਕਿਤੇ ਮੌਲਾ ਕੇ ਸਮਝ ਆ ਗਿਆ ਤੇ ਰੌਲਾ ਕੀ, ਗੱਲ ਤਾਂ ਸਮਝਦੀ ਹੈ ਜੀ। ਜਿਹਨੂੰ ਸਮਝ ਆ ਗਈ ਉਹ ਆਰਾਮ ਨਾਲ ਬਹਿ ਜਾਂਦਾ, ਜਿਹਨੂੰ ਨਹੀਂ ਸਮਝ ਆ ਗਈ ਉਹ ਰੌਲਾ ਪਾਉਂਦਾ।
ਕਾਫੀ ਸੰਗਤ ਆਉਂਦੀ ਹੈ। ਹੁਣ ਤੱਕ ਕਿੰਨੇ ਕੁ ਜਿਹੜੇ ਹੈਗੇ ਨੇ ਇਹ ਠੀਕ ਹੋ ਚੁੱਕੇ?
20 ਸਾਲਾਂ 'ਚ ਜੀ ਬੇਗਿਣਤ, ਕੋਈ ਗਿਣਤੀ ਨਹੀਂ।
ਬਾਬਾ ਜੀ, ਤੁਸੀਂ ਉਸ ਵੀਡੀਓ ਦੇ ਵਿੱਚ ਇੱਕ ਬੋਲਦੇ ਪਏ ਹੋ, ਬੱਚੇ ਦੀ ਪਹਿਲਾਂ ਵੀ ਇਦਾਂ ਹੀ ਉਤਾਰੀ ਗਈ ਆ।
ਸਾਡੇ ਕੋਲੇ ਜੀ ਬਰਨਾਲੇ ਤੋਂ ਇੱਕ ਬੱਚਾ ਆਇਆ ਸੀ ਛੋਟਾ ਜਿਹਾ। ਬਰਨਾਲੇ ਸਾਡੇ ਚੇਲਿਆਂ ਦਾ ਪ੍ਰੋਗਰਾਮ ਸੀ, ਉਹਨੂੰ ਆਕਸੀਜਨ ਲੱਗੀ ਹੋਈ ਸੀ। ਕਿੰਨੀ ਉਮਰ ਸੀ ਬੱਚੇ ਦੀ ਉਹਦੀ? ਨਿੱਕਾ ਜਿਹਾ ਸੀ, ਐਡਾ ਕੁ ਸੀ ਨਿੱਕਾ ਜਿਹਾ। ਅਸੀਂ ਉਹ ਬੱਚੇ ਨੂੰ ਸੁਰਤ ਨਹੀਂ, ਜਦੋਂ ਅਸੀਂ ਉਹਦੇ ਸਿਰ ਤੇ ਹੱਥ ਰੱਖ ਕੇ ਦੁਆ ਲਾਈ, ਬੇਨਤੀ ਲਾਈ, ਉਹ ਅੱਖਾਂ ਖੋਲ੍ਹ ਆਇਆ ਜੀ। ਆਕਸੀਜਨ ਲੱਗੀ ਸੀ, ਇਕੱਲਾ ਸਾਹ ਚੱਲਦਾ ਸੀ, ਅੱਖਾਂ ਖੋਲ੍ਹ ਆਇਆ। ਫਿਰ ਸਾਡੇ ਕੋਲ ਦਰਬਾਰ ਆਇਆ, ਉਹਨੂੰ ਕਿਸੇ ਪੀਰ ਫਕੀਰ ਦਾ ਚੱਕਰ ਸੀ, ਉਹਨਾਂ ਦੇ ਕੋਈ ਪੁਰਾਣੇ ਬਜ਼ੁਰਗਾਂ ਦੀ ਭੁੱਲ ਨਾ ਰਹਿੰਦੀ ਸੀਗੀ ਦੇਣ ਵਾਲੀ। ਉਹ ਦਰਬਾਰ ਆਏ ਜੀ, ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਕਿਹਨਾਂ ਨੂੰ ਮੰਨਦੇ? ਇਹਨਾਂ ਨੂੰ ਮੰਨਦੇ, ਇਹਨਾਂ ਨੂੰ ਮੰਨਦੇ ਆ। ਫਿਰ ਦੱਸਿਆ ਫਲਾਣੇ ਬਾਬੇ ਦੀ ਸੁੱਖ ਨਿਆਜ ਤੋਂ ਬੱਚਾ ਤੁਹਾਡਾ ਠੀਕ ਹੋ ਜਾਊ। ਜਦੋਂ ਉਹਨਾਂ ਨੇ ਬਾਬੇ ਦੀ ਸੁੱਖ ਦਿੱਤੀ, ਨਿਆਜ ਦਿੱਤੀ, ਅਰਦਾਸ ਬੇਨਤੀ ਲਾਈ ਬੱਚੇ ਤੋਂ ਕਰਕੇ, ਚੰਡੀਗੜ੍ਹ ਪੀਜੀਆਈ ਤੋਂ ਆਕਸੀਜਨ ਲੱਗੀ ਸੀ। ਫਿਰ ਉਹ 1.5 ਮਹੀਨੇ ਬਾਅਦ ਜੀ ਦੁਬਾਰਾ ਡਾਕਟਰ ਕੋਲ ਗਏ, ਡਾਕਟਰਾਂ ਨੇ ਚੈੱਕ ਕੀਤਾ, ਬੱਚਾ ਰਾਜੀ, ਉਹ ਡਾਕਟਰ ਨੇ ਆਕਸੀਜਨ ਉਹਦੀ ਲਾ ਦਿੱਤੀ।
ਉਧਰ ਇਸ ਮਾਮਲੇ ਦੇ ਉੱਤੇ ਹਸਪਤਾਲ ਦੀ ਡਾਕਟਰ ਗੁਰਨੂਰ ਕੌਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਹ ਲੈਣ ਦੀ ਸਮੱਸਿਆ ਕਿਸੇ ਵੀ ਵਿਅਕਤੀ ਨੂੰ ਹੋ ਸਕਦੀ ਹੈ ਅਤੇ ਇਸ ਦੇ ਨਾਲ ਡਾਕਟਰ ਦੇ ਨਾਲ ਜਿਹੜਾ ਕਿ ਸੰਪਰਕ ਕਰਨਾ ਚਾਹੀਦਾ ਹੈ, ਅਜਿਹੇ ਅੰਧ ਵਿਸ਼ਵਾਸ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਬਿਲਕੁਲ ਹੋ ਸਕਦਾ ਹੈ। ਦੇਖੋ, ਜਿਸ ਮਰੀਜ਼ ਨੂੰ ਆਕਸੀਜਨ ਦੀ ਲੋੜ ਪੈ ਰਹੀ ਹੈ, ਮਤਲਬ ਕਿ ਉਹਨਾਂ ਦੇ ਫੇਫੜੇ ਕੰਮ ਨਹੀਂ ਕਰਦੇ ਪਏ, ਤੇ ਇਮੀਡੀਏਟਲੀ ਜੇ ਤੁਸੀਂ ਆਕਸੀਜਨ ਨਹੀਂ ਜਾਏਗੀ ਤਾਂ ਬ੍ਰੇਨ ਨੂੰ ਆਕਸੀਜਨ ਵੀ ਨਹੀਂ ਜਾਏਗੀ, ਤਾਂ ਕੋਈ ਵੀ ਹਾਦਸਾ ਬਿਲਕੁਲ ਹੋ ਸਕਦਾ ਹੈ। ਬਹੁਤ ਸਾਰੇ ਮੈਡੀਕਲ ਡਿਜ਼ੀਜ਼ਸ ਦੇ ਵਿੱਚ ਆਕਸੀਜਨ ਦੀ ਲੋੜ ਪੈਂਦੀ ਹੈ। ਕਈ ਲੋਕਾਂ ਨੂੰ ਟੈਂਪਰੇਰੀਲੀ ਲੋੜ ਪੈਂਦੀ ਹੈ, ਕਈ ਲੋਕਾਂ ਨੂੰ ਲੰਬੇ ਟਾਈਮ ਲਈ ਲੋੜ ਪੈਂਦੀ ਹੈ। ਤਾਂ ਜਿਨ੍ਹਾਂ ਦੇ ਵੀ ਫੇਫੜੇ ਕੰਮ ਨਹੀਂ ਕਰਦੇ ਪਏ, ਉਹਨਾਂ ਨੂੰ ਆਕਸੀਜਨ ਦੀ ਲੋੜ ਪੈਂਦੀ ਹੈ। ਮੈਂ ਜਨਤਾ ਨੂੰ ਇਹੀ ਕਹੂੰਗੀ ਕਿ ਜੇ ਤੁਹਾਨੂੰ ਕੋਈ health ਪ੍ਰੋਬਲਮ ਹੈਗੀ ਹੈ ਤਾਂ ਪਲੀਜ਼ ਆਪਣੇ ਨੇੜੇ ਦੇ ਡਾਕਟਰ ਨੂੰ ਜ਼ਰੂਰ ਕੰਸਲਟ ਕਰੋ, ਉਹਨਾਂ ਦੀ ਸਲਾਹ ਜ਼ਰੂਰ ਲਓ, ਕਿਉਂਕਿ ਜ਼ਰੂਰੀ ਹੋ ਸਕਦਾ ਕਿ ਕੋਈ ਛੋਟੀ ਮੋਟੀ ਬੁਖਾਰ ਵਗੈਰਾ ਹੋਵੇ, ਪਰ ਕੋਈ ਵੱਡੀ ਬਿਮਾਰੀ ਵੀ ਨਿਕਲ ਸਕਦੀ ਹੈ, ਤਾਂ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ।
ਖੈਰ ਦੱਸ ਦਈਏ ਕਿ ਲਗਾਤਾਰ ਇਹਨਾਂ ਬਾਬਿਆਂ ਦੇ ਵੱਲੋਂ ਲੋਕਾਂ ਨੂੰ ਠੀਕ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ, ਜਿਨ੍ਹਾਂ ਦੀਆਂ ਅਨੇਕਾਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਅਕਸਰ ਹੀ ਦੇਖਦੇ ਹਾਂ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।